ਭਾਜੀ, ਮੈਂ ਜਦੋਂ ਨਿੱਕਾ ਹੁੰਦਾ ਸੀ, ਮੇਰੇ ਫਾਦਰ ਸਾਹਿਬ ਨੂੰ ਸ਼ੌਂਕ ਸੀ ਕਿ ਮਤਲਬ ਬੱਚੇ ਦੇ ਗੁਣ ਦਿਖ ਪੈਂਦੇ ਵੀ ਇਹ ਬੰਦਾ ਭਲਵਾਨ ਬਣਨ ਵਾਲਾ ਵਾ।
ਹੂੰ
ਮੇਰੇ ਪਿਤਾ ਜੀ ਨੂੰ ਸ਼ੌਂਕ ਸੀ, ਚਲੋ ਉਹ ਤੇ ਨਹੀਂ ਰਹੇ ਦੁਨੀਆ ਤੇ।
ਹੂੰ ਹੂੰ
ਪਹਿਲਾਂ ਮੈਂ ਭਲਵਾਨੀ ਕੀਤੀ ਭਾਜੀ ਦੋ ਹਜ਼ਾਰ ਸੰਨ 'ਚ, ਸਾਲ ਡੇਢ ਸਾਲ ਭਲਵਾਨੀ ਕੀਤੀ ਆ।
ਹੂੰ
ਉਹ ਤੋਂ ਬਾਅਦ ਮੈਂ ਬੋਡੀ ਬਿਲਡਿੰਗ 'ਚ ਵੜ ਗਿਆ ਜੀ।
ਹੂੰ
ਬੋਡੀ ਬਿਲਡਿੰਗ ਕੀਤੀ ਆ ਮੈਂ, ਸੀਨੀਅਰ Punjab, ਜੂਨੀਅਰ Punjab, ਸਾਰਿਆਂ 'ਚੋਂ ਮੇਰੀ ਤੀਜੀ ਚੌਥੀ ਪੋਜੀਸ਼ਨ ਰਹੀ ਆ ਦੋ ਤਿੰਨ ਵਾਰੀ। ਮੁੰਡਾ ਪਿੰਡ ਦਾ ਖੇਡ ਬੋਡੀ ਬਿਲਡਿੰਗ ਕਰਦਾ ਸੀ, ਉਹ ਕਹਿੰਦਾ ਨਹੀਂ ਅੱਬੇ ਆਪਾਂ ਕਬੱਡੀ ਖੇਡਿਆ ਕਰੀਏ, ਤੇ ਆਪਾਂ ਕਬੱਡੀ ਵਾਲੀ ਲਾਈਨ 'ਚ ਵੜ ਗਏ ਭਾਜੀ।
ਹੂੰ ਹੂੰ
ਤੇ ਦੋ ਹਜ਼ਾਰ ਛੇ ਦੇ ਕਬੱਡੀ 'ਚ ਵੜੇ ਆ, ਉਸ ਤੋਂ ਬਾਅਦ ਪਿੱਛਾ ਭੌਂਕ ਨਹੀਂ ਵੇਖਿਆ ਆਪਾਂ ਬੋਡੀ ਬਿਲਡਿੰਗ ਵਾਲੀ ਸਾਈਡ।
ਕਬੱਡੀ ਖੇਡਦਿਆਂ ਖੇਡਦਿਆਂ ਫਿਰ ਇੰਨਾ ਸਰੀਰ ਝੋਟੇ ਵਰਗਾ ਪਾਲ ਕੇ ਤੇ ਦਿਹਾੜੀਆਂ ਲਾਉਣ ਲਈ ਕਿਉਂ ਮਜਬੂਰ ਹੋਣਾ ਪਿਆ?
ਇਹ ਤੇ ਭਾਜੀ ਵੇਖੋ ਜੀ, ਗਰੀਬ ਘਰ ਦੀ ਮਜਬੂਰੀ ਹੁੰਦੀ ਆ, ਕਿਉਂਕਿ ਆਪਣੇ ਕੋਲ ਨਾ ਤਾਂ ਕੋਈ ਪੈਲੀ ਬੰਨਾ, ਨਾ ਕੋਈ ਆਪਣਾ ਹੈਗਾ ਕੁਛ ਹੋਰ, ਨਾ ਕੋਈ ਯਾਨੀ ਕਿ ਭਰਾ ਹੀ ਬਾਹਰ ਆ ਜਾਂ ਮੈਂ ਸਾਰੇ ਇੱਥੇ ਆ। ਤੇ ਵੇਖੋ ਜੀ, ਆਪਣੇ ਘਰ ਦਾ ਸਰਕਲ ਚਲਾਉਣਾ, ਕਬੱਡੀ ਵੀ ਹੁਣ ਡੇਲੀ ਮੈਚ ਤੇ ਆਉਂਦੇ ਨਹੀਂ ਭਾਜੀ। ਜਦੋਂ ਬੰਦੇ ਤੇ ਸੱਟ ਵੱਜ ਜਾਂਦੀ ਉਦੋਂ ਬੰਦਾ ਜ਼ੀਰੋ ਹੋ ਜਾਂਦਾ ਜੀ।
ਹੂੰ
ਤੇ ਸੱਟ ਤੋਂ ਬਾਅਦ ਫਿਰ ਜਦੋਂ ਸਾਲ ਡੇਢ ਸਾਲ ਬਾਅਦ ਉੱਠਣਾ ਤੇ ਨਹੀਂ ਕੋਈ ਹੈਲਪ ਕਰਦਾ ਜਾਂ ਕੋਈ ਨਹੀਂ ਟੀਮ 'ਚ ਛੇਤੀ ਖਿਡਾਉਂਦਾ, ਤੇ ਫਿਰ ਬੰਦਾ ਘਰ ਦਾ ਖਰਚ ਚਲਾਉਣ ਵਾਸਤੇ ਦਿਹਾੜੀ ਤੇ ਕਰਨੀ ਪੈਣੀ ਭਾਜੀ।
ਹੂੰ ਕਬੱਡੀ ਦੇ ਅੱਜ ਕੱਲ੍ਹ ਕਹਿੰਦੇ ਕਰੋੜਾਂ ਦੀ ਹੋ ਗਈ ਆ, ਬੜੇ ਬੜੇ ਖਿਡਾਰੀਆਂ ਨੂੰ ਇਨਾਮ ਜਿਹੜੇ ਦਿੱਤੇ ਜਾਂਦੇ ਆ, ਤੇ ਤੁਸੀਂ ਫਿਰ ਕਿਉਂ ਕਮਜ਼ੋਰ ਹੀ ਰਹਿ ਗਏ?
ਕਬੱਡੀ ਭਾਜੀ ਕਰੋੜਾਂ ਦੀ ਉਹਨਾਂ ਵਾਸਤੇ ਜਿਹੜੇ ਘਰੋਂ ਰੱਜੇ ਆ ਜੀ। ਸਾਡੇ ਵਾਸਤੇ ਮਾੜੇ ਬੰਦੇ ਦੀ ਕਬੱਡੀ ਕੋਈ ਨਹੀਂ। ਮੇਰੇ ਅੱਗੇ ਛੱਤੀ ਰੋਲਣ ਡਏ ਭਾਜੀ। ਸ਼ੁਕਰ ਹੈ ਬਾਬਾ ਦੀਪ ਸਿੰਘ ਦਾ ਕਿ ਆਪਾਂ ਚਲੋ ਮਾੜੇ ਬੰਨੇ ਨਹੀਂ ਪਏ, ਨਾ ਨਸ਼ੇ ਨੂੰ ਮੂੰਹ ਤੇ ਲਾਇਆ ਅੱਜ ਤੱਕ ਤੇ ਨਾ ਕੋਈ ਪੁੱਠੀ ਸੰਗਤ 'ਚ ਬੈਠੇ ਆ।
ਹੂੰ ਹੂੰ
ਤੇ ਕਬੱਡੀ ਜਿਹੜੀ ਹੈਗੀ ਹੈ ਤਗੜੇ ਬੰਦਿਆਂ ਦੀ ਭਾਜੀ, ਰੱਜਿਆਂ ਨੂੰ ਰਜਾਉਣ ਵਾਲੀ ਗੱਲ ਆ, ਕੋਈ ਮਾੜੇ ਦੀ ਹੈਲਪ ਨਹੀਂ ਜੇ ਕਰਦਾ।
ਹੂੰ
ਤੇ ਮੇਰੇ ਵਰਗੇ ਛੱਤੀ ਪਲੇਅਰ ਰੋਲਣ ਡਏ ਇੱਥੇ ਜੀ।
ਹੂੰ ਤਾਂ ਹੈਪੀ ਕੱਦਗਿੱਲ ਨੇ ਕਿੱਥੋਂ ਕਿੱਥੋਂ ਤੱਕ ਕਬੱਡੀ ਜਿਹੜੀ ਖੇਡੀ ਹੈ?
ਕਬੱਡੀ ਭਾਜੀ ਸਾਰੇ Punjab 'ਚ ਹੀ ਖੇਡੀ ਆ, ਯੂਪੀ ਵਾਲੀ ਸਾਈਡ, ਬੂੰਦੀ ਕੋਟਾ, ਹਰਿਆਣੇ 'ਚ, ਸਾਰੇ ਬੰਨੇ ਖੇਡੀ ਆ ਜੀ, ਜਿੰਨੇ ਆਪਣੇ ਸਟੇਟਾਂ ਹੈਗੀਆਂ Punjab ਦੀਆਂ। ਆ ਹੁਣ ਮੇਰੇ ਪਿੱਛੇ ਸੱਟ ਲੱਗ ਗਈ ਤੇ ਆਪਣਾ ਭਰਾ ਵਾ ਲਵ ਮੁੰਡਾ, ਮਤਲਬ ਉਹ ਛੋਟਾ ਹੁੰਦਾ ਸੀ ਮੇਰਾ ਫੈਨ ਹੀ, ਮਤਲਬ ਮੈਂ ਜਿੰਮ ਜੁਮ ਲਾਉਂਦਾ ਤੇ ਉਹ ਸਕੂਲੇ ਪੜ੍ਹਦਾ, ਉਦੋਂ ਦਾ ਮੇਰੀ ਹੈਲਪ ਯਾਨੀ ਕਿ ਮੇਰਾ ਫੈਨ ਹੀ, ਉਹਨੇ ਥੋੜ੍ਹੀ ਬਹੁਤੀ ਹੈਲਪ ਕੀਤੀ ਆ। ਤੇ ਇੱਕ ਆਪਣਾ ਭਰਾ ਲਾਡੀ ਆ ਮੁੰਡਾ ਮਲੀਏ ਦਾ, ਉਹਨੇ ਹੈਲਪ ਕੀਤੀ ਆ। ਤੇ ਜਾਂ ਆਪਣਾ ਇੱਕ ਰਣਜੀਤ ਸਿੰਘ ਮ- ਹੈਗਾ ਮਠੱਡਾ, ਉਹਨਾਂ ਨੇ ਆਪਣੀ ਥੋੜ੍ਹੀ ਬਹੁਤੀ ਹੈਲਪ ਕੀਤੀ ਹੈ ਜੀ। ਪਿੰਡ ਵੇਖੋ ਜੀ, ਜੇ ਤੇ ਕੋਈ ਤਗੜੇ ਦਾ ਖੇਡਦਾ ਹੁੰਦਾ ਤੇ ਸਾਰਿਆਂ ਨੇ ਪ- ਪਿੱਛੇ ਪਿੱਛੇ ਫਿਰਨਾ ਏ। ਮੈਂ ਹੈਗਾ ਜੀ ਇੱਕ ਛੋਟੀ ਫੈਮਿਲੀ ਨੂੰ ਬਿਲੋਂਗ ਕਰਦਾ, ਤੇ ਤੁਹਾਨੂੰ ਪਤਾ ਜਦੋਂ ਕਿਸੇ ਗਰੀਬ ਦਾ ਬੱਚਾ ਤਾਂ ਉੱਠਦਾ ਨਾ ਤੇ ਨਹੀਂ ਕੋਈ ਅਰਦਾ, ਤੇ ਨਾ ਤੇ ਆਪਾਂ ਨੂੰ ਪਿੰਡ ਚੋਂ ਕਿਸੇ ਨੇ ਹੈਲਪ ਕੀਤੀ ਆ ਤੇ ਨਾ ਆਪਣਾ ਕਿਸੇ ਨੇ ਸਾਥ ਦਿੱਤਾ ਜੀ।
ਹੂੰ
ਖੁਰਾਕ ਤੇ ਚਲੋ ਕੁਛ ਨਹੀਂ ਆ, ਬ- ਬਸ ਪ੍ਰਸ਼ਾਦਾ ਪਾਣੀ ਛਕ ਲਈਦਾ ਤੇ ਬਾਬਾ ਦੀਪ ਸਿੰਘ ਜੀ ਦਾ ਸ਼ੁਕਰ ਕਰੀਦਾ ਕਿ ਜਿਨ੍ਹਾਂ ਨੇ ਚਲੋ ਅੰਗ ਪੈਰ ਸਲਾਮਤ ਰੱਖੇ ਆ, ਤੇ ਥੋੜ੍ਹੀ ਬਹੁਤਾ ਚਲੋ ਮਹਾਰਾਜ ਦਾ ਨਾਮ ਲੈ ਲਈਦਾ, ਉਹਦਾ ਕਰਕੇ ਤੁਰੇ ਜਾਂਦੇ ਜੀ ਆਪਾਂ। ਮਨ ਨੂੰ ਦੁੱਖ ਤੇ ਬਹੁਤ ਹੁੰਦਾ ਭਾਜੀ, ਜਦੋਂ ਮੈਂ ਮੰਨ ਲਓ ਏਡਾ ਤਗੜਾ ਸਰੀਰ ਬਣਾ ਕੇ ਦਿਹਾੜੀ ਕਰਦਾ ਵਾਂ ਤੇ ਮੈਨੂੰ ਆਪ ਨੂੰ ਸ਼ਰਮ ਆਉਂਦੀ। ਲੋਕੀ ਵੀ ਕਹਿੰਦੇ ਯਾਰ ਤੂੰ ਕਿਹੜੇ ਚੱਕਰਾਂ 'ਚ ਪਿਆ ਵਾਂ, ਤੂੰ ਇਹ ਝੋਟੇ ਜਿੱਡਾ ਸਰੀਰ ਤੇਰਾ ਲੈ ਕੇ ਤੇ ਤੂੰ ਦਿਹਾੜੀ ਕਰਨ ਡਿਆ।
ਹੂੰ
ਫਿਰ ਮੈਂ ਉਹਨਾਂ ਨੂੰ ਕਹਿੰਦਾ ਭਾਜੀ ਹੁਣ ਘਰ ਦਾ ਸਰਕਲ ਤੇ ਚਲਾਉਣਾ ਕਿ ਨਹੀਂ? ਮੰਨ ਲਓ ਜੇ ਕੋਈ ਆਪਣੀ ਕਰਦਾ ਹੈਲਪ ਤੇ ਮੈਂ ਮੇਰੇ ਅੰਦਰ ਇੰਨਾ ਕੁ ਜਨੂੰਨ ਹੈਗਾ ਕਿ ਹਾਲੇ ਮੈਂ ਦਸ ਸਾਲ ਮਿਹਨਤ ਹੋਰ ਕਰ ਸਕਦਾ ਤੇ ਮੈਂ ਖੇਡ ਸਕਦਾ ਵਾਂ। ਜਦੋਂ ਸੱਟ ਲੱਗ ਜਾਂਦੀ ਬੰਦੇ ਦੀ ਤੇ ਉਹਦਾ ਕੈਰੀਅਰ ਖਰਾਬ ਹੋ ਜਾਂਦਾ ਭਾਜੀ।
ਸੱਟ ਇੱਕ ਨਹੀਂ, ਮੇਰੇ ਸੱਟਾਂ ਕਈ ਲੱਗੀਆਂ ਜੀ। ਪਹਿਲਾਂ ਬਾਂਹ ਟੁੱਟ ਗਈ, ਫਿਰ ਗਿੱਟੇ, ਫਿਰ ਮੋਢੇ, ਤੇ ਆ ਹੁਣ ਦੂਜੀ ਵਾਰਾਂ ਫੇਰ ਭਾਜੀ ਪਿੱਛੇ ਜੇ ਮੋਢੇ ਦਾ ਆਪਰੇਸ਼ਨ ਕਰਾਇਆ, ਅੱਠ ਨੌ ਮਹੀਨੇ ਹੋ ਗਏ ਆ, ਤੇ ਹੁਣ ਫੇਰ ਮੋਢੇ ਦਾ ਟੁੱਟ ਗਿਆ, ਪਿੱਛੇ ਪੰਦਰਾਂ ਜੂਨ ਦਾ ਫੇਰ ਮੋਢਾ ਟੁੱਟ ਗਿਆ। ਚੀਜ਼ ਮੈਂ ਵੇਖੀ ਆ ਵੀ ਜੇ ਕਿਸੇ ਮੈਚ 'ਚ ਕਿਸੇ ਤਗੜੇ ਪਲੇਅਰ ਦੇ ਮਾੜੀ ਜਿਹੀ ਝਰੀਟ ਆਈ ਹੁੰਦੀ ਨਾ, ਤੇ ਕਮੈਂਟਰ ਇੰਨੀ ਕੁ ਕਰਦੇ ਆ ਨਾ ਵੀ ਫਲਾਨੇ ਦੇ ਸੱਟ ਲੱਗ ਗਈ, ਫਲਾਨੇ ਦੇ ਲੱਗ ਗਈ ਆ। ਤੇ ਮੇਰੇ ਉਦਣ ਮੋਢਾ ਨਿਕਲ ਗਿਆ ਤੇ ਮੇਰਾ ਕਿਸੇ ਕਮੈਂਟਰ ਨੇ ਜ਼ਿਕਰ ਨਹੀਂ ਕੀਤਾ ਭਾਜੀ। ਜੇ ਮੈਂ ਤਗੜਾ ਹੁੰਦਾ, ਚਲੋ ਘਰੋਂ ਮੈਂ ਤਗੜਾ ਹੁੰਦਾ, ਤੇ ਸਾਰਿਆਂ ਨੇ ਜੀ ਜੀ ਕਰਨੀ, ਫਲਾਨੇ ਦੇ ਸੱਟ ਲੱਗ ਗਈ, ਫਲਾਨੇ ਦੇ। ਕਿਸੇ ਦੇ ਝਰੀਟ ਵੀ ਲੱਗ ਜਾਂਦੀ, ਪਹਿਲੀ ਗੱਲ ਤਾਂ ਚਲੋ ਮਹਾਰਾਜ ਕਿਸੇ ਦੇ ਸੱਟ ਲਾਵੇ ਨਾ, ਤੇ ਮੇਰੇ ਸੱਟ ਲੱਗ ਗਈ, ਮੇਰੀ ਕਿਸੇ ਪਲੇਅਰ ਨੇ ਨਹੀਂ ਹੈਲਪ ਕੀਤੀ। ਹੁਣ ਸਗੋਂ ਮੰਨੇ ਭਾਲ ਨੂੰ ਮੈਂ ਖੇਡਿਆ ਹੈ ਕਿ ਮੰਨੇ ਦਾ ਫੋਨ ਆਇਆ ਮੈਨੂੰ ਸ਼ਾਮੀ, ਉਹ ਤੇ ਉਦਣ ਗਿਆ ਨਹੀਂ, ਉਹ ਵਿਚਾਰਾ ਠੀਕ ਨਹੀਂ ਉਦਣ, ਤੇ ਉਹਦਾ ਪੇਟ ਖਰਾਬ ਹੋ ਗਿਆ। ਤੇ ਉਹਦਾ ਰਾਤ ਫੋਨ ਆਇਆ, ਕਹਿੰਦੇ ਕੀ ਗੱਲ ਸੱਟ ਲੱਗ ਗਈ ਆ? ਤੇ ਮੈਂ ਕਿਹਾ ਭਲਵਾਨ ਜੀ ਆਹ ਚੱਕਰ ਬਣਿਆ, ਮੈਂ ਕਿਹਾ ਇੱਦਾਂ ਖੇਡਦਿਆਂ ਸੱਟ ਲੱਗ ਗਈ। ਤੇ ਉਹਨੇ ਸਗੋਂ ਮੈਨੂੰ ਕਿਹਾ, ਕਹਿੰਦਾ ਇਹਨਾਂ ਕੋਲ ਹੈਲਪ ਕੀਤੀ ਤੇਰੀ ਕਿ ਨਹੀਂ? ਤੇ ਮੈਂ ਇੰਨਾ ਕਿਹਾ, ਮੈਂ ਭਲਵਾਨ ਜੀ ਜਿਹੜੇ ਪੈਸੇ ਉਹਨਾਂ ਨੇ ਟੀਮ ਤੋਂ ਦਿੱਤੇ, ਉਹ ਆਂਦਾ ਜੇ ਹੋਰ ਦੋ ਤਿੰਨ ਹਜ਼ਾਰ ਵੱਧ ਦੇ ਦਿੰਦੇ ਤੇ ਕੀ ਹੋਣ ਲੱਗਾ ਸੀ। ਸਗੋਂ ਮੰਨਾ ਭਾ ਆਪਣੇ ਨਾਲ ਸ਼ੁਰੂ ਤੋਂ ਵਧੀਆ ਰਿਹਾ ਲਾਲਪੁਰੀਆ, ਤੇ ਉਹ ਬੰਦਾ ਸਾਨ ਹੈ, ਆਪਾਂ ਤੇ ਇੱਜ਼ਤ ਵੀ ਉਹਦੀ ਕਰਦੇ ਹਾਂ ਭਾਜੀ। ਘਰ ਦੇ ਹਾਲਾਤ ਭਾਜੀ ਤੁਹਾਨੂੰ ਪਤਾ ਹੀ ਆ, ਜਦੋਂ ਸੌ ਮੰਨ ਲਓ ਹੁਣ ਬਰਸਾਤਾਂ ਚਾਲੂ ਹੋ ਜਾਂਦੀਆਂ ਵਾ, ਅੱਗੇ ਤਰਪਾਲ ਬੰਨੀ ਦੀ ਆ ਥੱਲੇ, ਜਦੋਂ ਮੀਂਹ ਪੈਣ ਡਿਆ ਪੈਂਦਾ, ਕਿਉਂਕਿ ਮੀਂਹ ਹਾਲੇ ਮਾੜਾ ਜਿਹਾ ਪੈਂਦਾ ਤੇ ਪਹਿਲਾਂ ਚੋਣ ਡੈ ਪੈਂਦੇ ਆ, ਫਿਰ ਤਰਪਾਲ ਬੰਨੀ ਦੀ ਆ, ਉੱਤੇ ਦੀ ਮਿੱਟੀ ਤਾਂ ਨਹੀਂ ਜ਼ਿਆਦਾ ਪਾਈ ਦੀ ਕਿ ਬਾਲੇ ਮਾੜੇ ਆ, ਵੀ ਇਹ ਨਾ ਵੇ ਟੁੱਟ ਕੇ ਰਾਤ ਨੂੰ ਥੱਲੇ ਸੁੱਤੇ ਹੋਈਏ ਤੇ ਥੱਲੇ ਆ ਜਾਈਏ। ਦੇਖੋ ਜੀ, ਮਹਾਰਾਜ ਨੇ ਜਜ਼ਬਾ ਤੇ ਬਹੁਤ ਦਿੱਤਾ, ਬਹੁਤ ਹਿੰਮਤ ਦਿੱਤੀ ਆ। ਜਿੰਨੀਆਂ ਸੱਟਾਂ ਭਾਜੀ ਮੇਰੇ ਲੱਗੀਆਂ ਨਾ, ਮੈਂ ਇਹ ਸੋਚਦਾ ਕਿ ਮੇਰੀ ਥਾਂ ਤੇ ਕੋਈ ਹੋਰ ਹੁੰਦਾ, ਜਾਂ ਤੇ ਉਹ ਅਮਲੀ ਬਣ ਜਾਂਦਾ ਤੇ ਜਾਂ ਹੁਣ ਨੂੰ ਖੁਦ ਖੁਸ਼ੀ ਕਰ ਜਾਂਦਾ। ਤੇ ਮੰਨ ਲਓ ਜਿੱਥੋਂ ਮੈਂ ਡਿੱਗਾ, ਜਿਵੇਂ ਮੈਂ ਟੀਸੀ ਤੋਂ ਡਿੱਗਾ ਭਾਜੀ, ਦੋ ਹਜ਼ਾਰ ਗਿਆਰਾਂ 'ਚ ਪੂਰਾ ਸਿਰਾ ਬੰਬ ਮਤਲਬ ਪਲੇਅਰ ਬਣ ਗਿਆ, ਉੱਥੋਂ ਡਿੱਗਾ ਵਾਂ, ਤੇ ਮੇਰੀ ਇਹ ਹੈਗੀ ਕਿ ਮੈਂ ਉੱਥੇ ਪਹੁੰਚਣਾ ਵਾਂ।
ਹੈਪੀ ਪਹਿਲਵਾਨ ਕੱਦ ਗਿੱਲ ਦਾ ਵਿਸ਼ੇਸ਼ ਸਨਮਾਨ ਜਿਹੜੀਆਂ ਵੱਡੀਆਂ ਵੱਡੀਆਂ ਸ਼ੀਲਡਾਂ ਨਾਲ ਹੋ ਚੁੱਕਾ ਹੈ, ਪਰ ਕਿਸੇ ਨੇ ਇਸ ਵੀਰ ਦੀ ਬਾਂਹ ਜਿਹੜੀ ਨਹੀਂ ਫੜੀ। Scroll Punjab ਵੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਆਖਦੇ ਹਾਂ। tarn taran ਜ਼ਿਲ੍ਹੇ ਦੇ ਪਿੰਡ ਕੱਦਗਿੱਲ ਵਿੱਚ ਪਹੁੰਚੇ ਹਾਂ ਤਾਂ ਅੱਜ Punjab ਦੇ ਨਾਮਵਰ ਕਬੱਡੀ ਖਿਡਾਰੀ ਦੇ ਘਰ ਪਹੁੰਚੇ ਹਾਂ, ਜਿਹਦਾ ਨਾਂ ਹੈਪੀ ਕੱਦਗਿੱਲ ਆ। ਇੰਨਾ ਚਿਰ ਕਬੱਡੀ ਖੇਡੀ, ਕਬੱਡੀ ਦੇ ਵਿੱਚ ਪੂਰਾ ਨਾਂ ਚਮਕਦਾ ਸੀ ਤੇ ਪਰ ਅੱਜ ਦਿਹਾੜੀਆਂ ਲਾਉਣ ਲਈ ਮਜਬੂਰ ਆ, ਕਿਉਂਕਿ ਉਹਦੇ ਸੱਟ ਲੱਗਣ ਕਰਕੇ ਨਾ ਤਾਂ ਉਸਦੇ ਸਪੋਰਟਰਾਂ ਨੇ, ਨਾ ਹੀ ਕਬੱਡੀ ਦੇ ਸਪੋਰਟਰਾਂ ਨੇ ਤੇ ਨਾ ਹੀ ਖਿਡਾਰੀਆਂ ਨੇ ਉਹਦੀ ਬਾਤ ਨਹੀਂ ਪੁੱਛੀ, ਜਿਸ ਕਾਰਨ ਉਹ ਦਿਹਾੜੀਆਂ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ। ਤੇ ਜਿਸ ਘਰ ਵਿੱਚ ਖਲੋਤੇ ਹਾਂ ਉਸ ਘਰ ਦੀਆਂ ਵੀ ਛੱਤਾਂ ਜਿਹੜੀਆਂ ਚੋ ਰਹੀਆਂ ਨੇ, ਕਿਉਂਕਿ ਸਾਉਣ ਦਾ ਮਹੀਨਾ ਹੈ, ਬਰਸਾਤਾਂ ਪੈ ਰਹੀਆਂ ਹੈ। ਘਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਨੇ, ਪਰ ਨਾ ਤਾਂ ਵੀਰ ਦੇ ਕਿਸੇ ਨੇ ਹਾਲਾਤ ਪੁੱਛੇ ਤੇ ਨਾ ਹੀ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਜਿਹੜੀ ਕਰੋੜਾਂ 'ਚ ਕਬੱਡੀ ਹੋਈ ਆ, ਕਿਸੇ ਖਿਡਾਰੀ ਦੀ ਬਾਤ ਪੁੱਛੀ ਜਾਂਦੀ ਹੈ ਜਾਂ ਨਹੀਂ ਪੁੱਛੀ ਜਾਂਦੀ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿਵੇਂ ਕਬੱਡੀ ਸ਼ੁਰੂ ਕੀਤੀ ਤੇ ਕਿਉਂ ਹੁਣ ਜਿਹੜਾ ਮਨ ਕਬੱਡੀ ਤੋਂ ਖੱਟਾ ਹੋ ਗਿਆ ਹੈ, ਕਿਉਂਕਿ ਸਪੋਰਟ ਕੋਈ ਨਹੀਂ ਆ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ Scroll Punjab ਤੇ ਤੁਹਾਡਾ ਜੀ ਆਇਆਂ ਆਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ, ਮੇਰੇ ਵੱਲੋਂ ਸਾ ਤੁਹਾਡਾ ਧੰਨਵਾਦ ਹੈ, ਤੁਸੀਂ ਸਾਡੇ ਪਿੰਡ ਆਏ, ਸਾਡੇ ਘਰ ਆਏ।
ਹੈਪੀ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਵੀ ਕਬੱਡੀ ਕਿਸ ਤਰ੍ਹਾਂ ਸ਼ੁਰੂ ਹੁੰਦੀ ਆ, ਹੈਪੀ ਕਿਉਂ ਕਬੱਡੀ ਦੇ ਵਿੱਚ ਆਇਆ? ਪਹਿਲਾਂ ਕੋਈ ਘਰ ਕਬੱਡੀ ਖੇਡਦਾ ਸੀ, ਕਿਵੇਂ ਕਬੱਡੀ ਦੇ ਵਿੱਚ ਆਉਣ ਦਾ ਸਬੱਬ ਬਣਿਆ?
ਇਹ ਜੀ ਭਾਜੀ, ਮੈਂ ਜਦੋਂ ਨਿੱਕਾ ਹੁੰਦਾ ਸੀ, ਮੇਰੇ ਫਾਦਰ ਸਾਹਿਬ ਨੂੰ ਸ਼ੌਂਕ ਸੀ ਕਿ ਮਤਲਬ ਬੱਚੇ ਦੇ ਗੁਣ ਦਿਖ ਪੈਂਦੇ ਵੀ ਇਹ ਬੰਦਾ ਭਲਵਾਨ ਬਣਨ ਵਾਲਾ ਵਾ।
ਹੂੰ
ਮੇਰੇ ਪਿਤਾ ਜੀ ਨੂੰ ਸ਼ੌਂਕ ਸੀ, ਚਲੋ ਉਹ ਤੇ ਨਹੀਂ ਰਹੇ ਦੁਨੀਆ ਤੇ।
ਹੂੰ ਹੂੰ
ਪਹਿਲਾਂ ਮੈਂ ਭਲਵਾਨੀ ਕੀਤੀ ਭਾਜੀ ਦੋ ਹਜ਼ਾਰ ਸੰਨ 'ਚ, ਸਾਲ ਡੇਢ ਸਾਲ ਭਲਵਾਨੀ ਕੀਤੀ ਆ।
ਹੂੰ
ਉਹ ਤੋਂ ਬਾਅਦ ਮੈਂ ਬੋਡੀ ਬਿਲਡਿੰਗ 'ਚ ਵੜ ਗਿਆ ਜੀ।
ਹੂੰ
ਬੋਡੀ ਬਿਲਡਿੰਗ ਕੀਤੀ ਆ ਮੈਂ, ਸੀਨੀਅਰ Punjab, ਜੂਨੀਅਰ Punjab, ਸਾਰਿਆਂ 'ਚੋਂ ਮੇਰੀ ਤੀਜੀ ਚੌਥੀ ਪੋਜੀਸ਼ਨ ਰਹੀ ਆ ਦੋ ਤਿੰਨ ਵਾਰੀ Punjab 'ਚੋਂ, ਠੀਕ ਆ।
ਹੂੰ
ਉਹ ਤੋਂ ਬਾਅਦ ਮੁੰਡਾ ਪਿੰਡ ਦਾ ਖੇਡ ਬੋਡੀ ਬਿਲਡਿੰਗ ਕਰਦਾ ਸੀ, ਉਹ ਕਹਿੰਦਾ ਨਹੀਂ ਆਪੇ ਆਪਾਂ ਕਬੱਡੀ ਖੇਡਿਆ ਕਰੀਏ, ਤੇ ਆਪਾਂ ਕਬੱਡੀ ਵਾਲੀ ਲਾਈਨ 'ਚ ਵੜ ਗਏ ਭਾਜੀ।
ਹੂੰ ਹੂੰ
ਤੇ ਦੋ ਹਜ਼ਾਰ ਛੇ ਦੇ ਕਬੱਡੀ 'ਚ ਵੜੇ ਆ, ਉਸ ਤੋਂ ਬਾਅਦ ਪਿੱਛਾ ਭੌਂਕ ਨਹੀਂ ਵੇਖਿਆ ਆਪਾਂ ਬੋਡੀ ਬਿਲਡਿੰਗ ਵਾਲੀ ਸਾਈਡ ਨੂੰ।
ਕਬੱਡੀ ਖੇਡਦਿਆਂ ਖੇਡਦਿਆਂ ਫਿਰ ਇੰਨਾ ਸਰੀਰ ਝੋਟੇ ਵਰਗਾ ਪਾਲ ਕੇ ਤੇ ਦਿਹਾੜੀਆਂ ਲਾਉਣ ਲਈ ਕਿਉਂ ਮਜਬੂਰ ਹੋਣਾ ਪਿਆ?
ਇਹ ਤੇ ਭਾਜੀ ਵੇਖੋ ਜੀ, ਗਰੀਬ ਘਰ ਦੀ ਮਜਬੂਰੀ ਹੁੰਦੀ ਆ, ਕਿਉਂਕਿ ਆਪਣੇ ਕੋਲ ਨਾ ਤਾਂ ਕੋਈ ਪੈਲੀ ਬੰਨਾ, ਨਾ ਕੋਈ ਆਪਣਾ ਹੈਗਾ ਕੁਛ ਹੋਰ, ਨਾ ਕੋਈ ਯਾਨੀ ਕਿ ਭਰਾ ਹੀ ਬਾਹਰ ਆ ਜਾਂ ਸਾਰੇ ਇੱਥੇ ਆ। ਤੇ ਵੇਖੋ ਜੀ, ਆਪਣੇ ਘਰ ਦਾ ਸਰਕਲ ਚਲਾਉਣਾ, ਕਬੱਡੀ ਵੀ ਹੁਣ ਡੇਲੀ ਮੈਚ ਤੇ ਆਉਂਦੇ ਨਹੀਂ ਭਾਜੀ। ਜਦੋਂ ਬੰਦੇ ਤੇ ਸੱਟ ਵੱਜ ਜਾਂਦੀ, ਉਦੋਂ ਬੰਦਾ ਜ਼ੀਰੋ ਹੋ ਜਾਂਦਾ ਜੀ।
ਹੂੰ ਹੂੰ
ਤੇ ਸੱਟ ਤੋਂ ਬਾਅਦ ਫੇਰ ਜਦੋਂ ਸਾਲ ਡੇਢ ਸਾਲ ਬਾਅਦ ਉੱਠਣਾ ਤੇ ਨਹੀਂ ਕੋਈ ਹੈਲਪ ਕਰਦਾ ਜਾਂ ਕੋਈ ਨਹੀਂ ਟੀਮ 'ਚ ਛੇਤੀ ਖਿਡਾਉਂਦਾ, ਤੇ ਫਿਰ ਬੰਦਾ ਘਰ ਦਾ ਖਰਚ ਚਲਾਉਣ ਵਾਸਤੇ ਦਿਹਾੜੀ ਤੇ ਕਰਨੀ ਪੈਣੀ ਭਾਜੀ।
ਹੂੰ ਹੂੰ ਤਾਂ ਕਬੱਡੀ ਦੇ ਅੱਜ ਕੱਲ੍ਹ ਕਹਿੰਦੇ ਕਰੋੜਾਂ ਦੀ ਹੋ ਗਈ ਆ, ਬੜੇ ਬੜੇ ਖਿਡਾਰੀਆਂ ਨੂੰ ਇਨਾਮ ਜਿਹੜੇ ਦਿੱਤੇ ਜਾਂਦੇ ਆ, ਤੇ ਤੁਸੀਂ ਫਿਰ ਕਿਉਂ ਕਮਜ਼ੋਰ ਹੀ ਰਹਿ ਗਏ?
ਕਬੱਡੀ ਭਾਜੀ ਕਰੋੜਾਂ ਦੀ ਉਹਨਾਂ ਵਾਸਤੇ ਜਿਹੜੇ ਘਰੋਂ ਰੱਜੇ ਆ ਜੀ, ਜਿਹੜੇ ਘਰੋਂ ਰੱਜੇ ਉਹਨਾਂ ਵਾਸਤੇ ਕਬੱਡੀ ਆ ਜੀ। ਸਾਡੇ ਵਾਸਤੇ ਮਾੜੇ ਬੰਦੇ ਦੀ ਕਬੱਡੀ ਕੋਈ ਨਹੀਂ। ਮੇਰੇ ਅੱਗੇ ਛੱਤੀ ਰੋਲਣ ਡਏ ਭਾਜੀ, ਜਿਹੜੇ ਬੰਦੇ ਇਦਾਂ ਹੀ ਵਿਚਾਰੇ ਕਈ ਤੇ ਚਲੋ ਸੁਸਾਈਡ ਕਰ ਜਾਂਦੇ ਆ।
ਹੂੰ
ਤੇ ਚਲੋ ਆਪਾਂ ਇੰਨਾ ਸ਼ੁਕਰ ਹੈ ਬਾਬਾ ਦੀਪ ਸਿੰਘ ਦਾ ਕਿ ਆਪਾਂ ਚਲੋ ਮਾੜੇ ਬੰਨੇ ਨਹੀਂ ਪਏ, ਨਾ ਨਸ਼ੇ ਨੂੰ ਮੂੰਹ ਤੇ ਲਾਇਆ ਅੱਜ ਤੱਕ ਤੇ ਨਾ ਕੋਈ ਪੁੱਠੀ ਸੰਗਤ 'ਚ ਬੈਠੇ ਆ।
ਹੂੰ ਹੂੰ
ਤੇ ਕਬੱਡੀ ਜਿਹੜੀ ਹੈਗੀ ਹੈ ਤਗੜੇ ਬੰਦਿਆਂ ਦੀ ਭਾਜੀ, ਰੱਜਿਆਂ ਨੂੰ ਰਜਾਉਣ ਵਾਲੀ ਗੱਲ ਆ, ਕੋਈ ਮਾੜੇ ਦੀ ਹੈਲਪ ਨਹੀਂ ਜੇ ਕਰਦਾ।
ਹੂੰ
ਤੇ ਮੇਰੇ ਵਰਗੇ ਛੱਤੀ ਪਲੇਅਰ ਰੋਲਣ ਡਏ ਇੱਥੇ ਜੀ।
ਹੂੰ ਤਾਂ ਹੈਪੀ ਕੱਦਗਿੱਲ ਨੇ ਕਿੱਥੋਂ ਕਿੱਥੋਂ ਤੱਕ ਕਬੱਡੀ ਜਿਹੜੀ ਖੇਡੀ ਹੈ?
ਕਬੱਡੀ ਭਾਜੀ ਸਾਰੇ Punjab 'ਚ ਹੀ ਖੇਡੀ ਆ, ਯੂਪੀ ਵਾਲੀ ਸਾਈਡ, ਬੂੰਦੀ ਕੋਟਾ, ਹਰਿਆਣੇ 'ਚ, ਸਾਰੇ ਬੰਨੇ ਖੇਡੀ ਆ ਜੀ, ਜਿੰਨੇ ਆਪਣੇ ਸਟੇਟਾਂ ਹੈਗੀਆਂ Punjab ਦੀਆਂ।
ਤਾਂ ਆਹ ਬੜੀਆਂ ਬੜੀਆਂ ਸ਼ੀਲਡਾਂ ਤੋਂ ਸਿਵਾ ਕਿਸੇ ਨੇ ਨਗਦ ਵੀ ਮਾਨ ਸਨਮਾਨ ਕੀਤਾ ਕਿ ਨਹੀਂ ਕੀਤਾ?
ਨਹੀਂ ਜੀ, ਨਗਦ ਪਹਿਲਾਂ ਤਾਂ ਨਹੀਂ ਕਿਸੇ ਨੇ ਕੀਤਾ ਅਜੇ ਤੱਕ। ਆ ਹੁਣ ਮੇਰੇ ਪਿੱਛੇ ਸੱਟ ਲੱਗ ਗਈ ਤੇ ਆਪਣਾ ਭਰਾ ਵਾ ਲਵ ਮੁੰਡਾ, ਮਤਲਬ ਉਹ ਛੋਟਾ ਹੁੰਦਾ ਸੀ ਮੇਰਾ ਫੈਨ ਹੀ, ਮਤਲਬ ਮੈਂ ਜਿੰਮ ਜੁਮ ਲਾਉਂਦਾ ਤੇ ਉਹ ਸਕੂਲੇ ਪੜ੍ਹਦਾ, ਉਦੋਂ ਦਾ ਮੇਰੀ ਹੈਲਪ ਯਾਨੀ ਕਿ ਮੇਰਾ ਫੈਨ ਹੀ, ਉਹਨੇ ਥੋੜ੍ਹੀ ਬਹੁਤੀ ਹੈਲਪ ਕੀਤੀ ਆ। ਇੱਕ ਆਪਣਾ ਭਰਾ ਲਾਡੀ ਆ ਮੁੰਡਾ ਮਲੀਏ ਦਾ, ਉਹਨੇ ਹੈਲਪ ਕੀਤੀ ਆ। ਤੇ ਜਾਂ ਆਪਣਾ ਇੱਕ ਰਣਜੀਤ ਸਿੰਘ ਮ- ਹੈਗਾ ਮਠੱਡਾ, ਉਹਨਾਂ ਨੇ ਆਪਣੀ ਥੋੜ੍ਹੀ ਬਹੁਤੀ ਹੈਲਪ ਕੀਤੀ ਆ ਜੀ।
ਜਦੋਂ ਕੱਦਗਿੱਲ ਦਾ ਨਾਂ ਆਉਂਦਾ ਹੈ ਤੇ ਪਿੰਡ ਵਾਲੇ ਵੀ ਬੜੇ ਚੌੜੇ ਹੁੰਦੇ ਆ ਕਿ ਸਾਡੇ ਪਿੰਡ ਦਾ ਮੁੰਡਾ ਖੇਡਦਾ ਹੈ। ਫਿਰ ਕਿਸੇ ਪਿੰਡ 'ਚੋਂ ਕਿਸੇ ਪੰਚਾਇਤ ਨੇ, ਕਿਸੇ ਮੋਹਤਬਰ ਬੰਦੇ ਨੇ ਆ ਕੇ ਕੋਈ ਮਾਨ ਸਨਮਾਨ ਕੀਤਾ ਹੋਵੇ, ਕੋਈ ਘਿਓ ਹੀ ਲੈ ਕੇ ਦਿੱਤਾ ਹੋਵੇ, ਕੋਈ ਖੁਰਾਕ ਹੀ ਲੈ ਕੇ ਦਿੱਤੀ ਹੋਵੇ?
ਨਹੀਂ ਨਹੀਂ, ਪਿੰਡ ਵੇਖੋ ਜੀ, ਜੇ ਤੇ ਕੋਈ ਤਗੜੇ ਦਾ ਖੇਡਦਾ ਹੁੰਦਾ ਤੇ ਸਾਰਿਆਂ ਨੇ ਪ- ਪਿੱਛੇ ਪਿੱਛੇ ਫਿਰਨਾ ਏ। ਮੈਂ ਹੈਗਾ ਜੀ ਇੱਕ ਛੋਟੀ ਫੈਮਿਲੀ ਨੂੰ ਬਿਲੋਂਗ ਕਰਦਾ, ਤੇ ਤੁਹਾਨੂੰ ਪਤਾ ਜਦੋਂ ਕਿਸੇ ਗਰੀਬ ਦਾ ਬੱਚਾ ਤਾਂ ਉੱਠਦਾ ਨਾ ਤੇ ਨਹੀਂ ਕੋਈ ਅਰਦਾ, ਤੇ ਨਾ ਤੇ ਆਪਾਂ ਨੂੰ ਪਿੰਡ ਚੋਂ ਕਿਸੇ ਨੇ ਹੈਲਪ ਕੀਤੀ ਆ ਤੇ ਨਾ ਆਪਣਾ ਕਿਸੇ ਨੇ ਸਾਥ ਦਿੱਤਾ ਜੀ।
ਹੂੰ ਹੂੰ ਤਾਂ ਕੋਈ ਸਰਕਾਰੀ ਸਹੂਲਤ ਮਿਲਦੀ ਹੈ? ਕਿਵੇਂ ਖੁਰਾਕ, ਕਿਹੜੀ ਖੁਰਾਕ ਹੈ ਹੈਪੀ ਖਾ ਕੇ ਫਿਰ ਕਬੱਡੀ ਖੇਡਦਾ ਰਿਹਾ ਇੰਨਾ ਚਿਰ?
ਸਰਕਾਰੀ ਸਹੂਲਤ ਕੁਝ ਨਹੀਂ ਭਾਜੀ, ਆਪਣੇ ਤਾਂ ਦਸ ਬਾਰਾਂ ਸਾਲ ਹੋ ਗਏ, ਤੁਹਾਨੂੰ ਅੱਗੇ ਵੀ ਦੱਸਿਆ ਵੀ ਮੇਰੀ ਤੇ ਕਣਕ ਵੀ ਕੱਟੀ ਆ।
ਹੂੰ।
ਤੇ ਖੁਰਾਕ ਤੇ ਚਲੋ ਕੁਛ ਨਹੀਂ ਆ, ਬ- ਬਸ ਪ੍ਰਸ਼ਾਦਾ ਪਾਣੀ ਛਕ ਲਈਦਾ ਤੇ ਬਾਬਾ ਦੀਪ ਸਿੰਘ ਜੀ ਦਾ ਸ਼ੁਕਰ ਕਰੀਦਾ ਕਿ ਜਿਨ੍ਹਾਂ ਨੇ ਚਲੋ ਅੰਗ ਪੈਰ ਸਲਾਮਤ ਰੱਖੇ ਆ, ਤੇ ਥੋੜੀ ਬਹੁਤਾ ਚਲੋ ਮਹਾਰਾਜ ਦਾ ਨਾਮ ਲੈ ਲਈਦਾ, ਉਹਦਾ ਕਰਕੇ ਤੁਰੇ ਜਾਂਦੇ ਜੀ ਆਪਾਂ।
ਤਾਂ ਫਿਰ ਮਨ ਨੂੰ ਦੁੱਖ ਕਦੋਂ ਆਉਂਦਾ ਹੈ ਵੀ ਏਡਾ ਵੱਡਾ ਸਰੀਰ ਪਾਲਿਆ ਏ, ਕਬੱਡੀ ਖੇਡਣੀ ਸੀ, ਕੋਈ ਬਾਂਹ ਫੜੇ, ਸਪੋਰਟ ਖੇਡੇ, ਤੇ ਫਿਰ ਹੈਪੀ ਕਿੱਥੋਂ ਤੱਕ ਖੇਡ ਸਕਦਾ ਹੈ ਕਬੱਡੀ?
ਮਨ ਨੂੰ ਦੁੱਖ ਤੇ ਬਹੁਤ ਹੁੰਦਾ ਭਾਜੀ, ਜਦੋਂ ਮੈਂ ਮੰਨ ਲਓ ਏਡਾ ਤਗੜਾ ਸਰੀਰ ਬਣਾ ਕੇ ਦਿਹਾੜੀ ਕਰਦਾ ਵਾਂ ਤੇ ਮੈਨੂੰ ਆਪ ਨੂੰ ਸ਼ਰਮ ਆਉਂਦੀ। ਲੋਕੀ ਵੀ ਕਹਿੰਦੇ ਯਾਰ ਤੂੰ ਕਿਹੜੇ ਚੱਕਰਾਂ 'ਚ ਪਿਆ ਵਾਂ, ਵੀ ਝੋਟੇ ਜਿੱਡਾ ਸਰੀਰ ਤੇਰਾ ਲੈ ਕੇ ਤੇ ਤੂੰ ਦਿਹਾੜੀ ਕਰਨ ਡਿਆ।
ਹੂੰ।
ਫਿਰ ਮੈਂ ਉਹਨਾਂ ਨੂੰ ਕਹਿੰਦਾ ਭਾਜੀ ਹੁਣ ਘਰ ਦਾ ਸਰਕਲ ਤੇ ਚਲਾਉਣਾ ਕਿ ਨਹੀਂ?
ਹੂੰ।
ਤੇ ਖੁਰਾਕ ਖਰੂਕ ਕੋਈ ਨਹੀਂ ਭਾਈ, ਤੁਹਾਨੂੰ ਦੱਸਿਆ ਕਿ ਬਸ ਇਦਾਂ ਹੀ ਮਹਾਰਾਜ ਦਾ ਨਾਮ ਲੈ ਕੇ ਤੇ ਪ੍ਰਸ਼ਾਦਾ ਪਾਣੀ ਰੱਜ ਕੇ ਛਕ ਲਈਦਾ ਤੇ ਬਸ ਮਿਹਨਤ ਲਾਈਦੀ ਆਪਣੀ।
ਹੂੰ।
ਤੇ ਮੰਨ ਲਓ ਜੇ ਕੋਈ ਆਪਣੀ ਕਰਦਾ ਹੈਲਪ ਤੇ ਮੈਂ ਮੇਰੇ ਅੰਦਰ ਇੰਨਾ ਕੁ ਜਨੂੰਨ ਹੈਗਾ ਕਿ ਹਾਲੇ ਮੈਂ ਦਸ ਸਾਲ ਮਿਹਨਤ ਹੋਰ ਕਰ ਸਕਦਾ ਤੇ ਮੈਂ ਖੇਡ ਸਕਦਾ ਵਾਂ।
ਹੂੰ। ਤਾਂ ਕਿਹੜੀਆਂ ਕਿਹੜੀਆਂ ਖਿਡਾਰੀਆਂ ਦੇ ਨਾਲ ਖੇਡਣ ਦਾ ਮੌਕਾ ਮਿਲਿਆ, ਕਿਹੜੀਆਂ ਕਿਹੜੀਆਂ ਟੀਮਾਂ ਵੱਲੋਂ ਹੈਪੀ ਅੱਜ ਤੱਕ ਖੇਡ ਚੁੱਕਾ?
ਖਿਡਾਰੀ ਭਾਜੀ ਸਾਰੇ ਖੇਡੇ, ਮੰਨ ਲਓ ਜਿੰਨੇ ਆਪਣੇ ਮਾਝੇ ਦੇ ਸੀ ਜਾਂ ਘੁਮਾਣਾ ਦੇ, ਗੁਰਦਾਸਪੁਰ ਦੀ ਟੀਮ ਦੇ, ਉਦੋਂ ਸਾਰੇ ਵਧੀਆ ਹੁੰਦੇ ਸੀ ਤੇ ਸਾਰਿਆਂ ਨਾਲੋਂ ਵਧੀਆ ਖੇਡੇ ਆਪਾਂ ਜੀ।
ਹੂੰ। ਹੂੰ।
ਸਾਰਿਆਂ ਆਪਣੀ ਆਪ ਦੀ ਟੀਮ ਹੁੰਦੀ ਖਡੂਰ ਸਾਹਿਬ ਦੀ, ਹੁਣ ਫਤਿਹਾਬਾਦ ਦੀ ਹੋ ਗਈ। ਆਪਣੇ ਮੁੰਡੇ ਉਦੋਂ ਤੇ ਚਲੋ ਹਿਸਾਬ ਦੇ ਸਾਰੇ ਇੱਕੋ ਜਿਹੇ ਲੈਵਲ ਵਾਲੇ ਹਾਂ ਸਾਰੇ। ਹੁਣ ਅੱਜ ਸਾਡੀ ਟੀਮ ਦੇ ਮੁੰਡੇ ਚਲੋ ਪਲੇਅਰ ਵਧੀਆ ਬਣ ਗਏ ਆ ਤੇ ਆਪਾਂ ਇੱਥੇ ਰਹਿ ਗਏ ਭਾਜੀ।
ਹੂੰ। ਹੂੰ। ਕੀ ਕਾਰਨ ਇਹਦਾ?
ਕਾਰਨ ਇਹੀ ਭਾਜੀ ਮੈਂ ਅੱਗੇ ਦੱਸਿਆ ਕਿ ਮੇਰੇ ਸੱਟ ਲੱਗ ਗਈ ਸੀ ਤੇ ਜ- ਜਦੋਂ ਸੱਟ ਲੱਗ ਜਾਂਦੀ ਬੰਦੇ ਦੀ ਤੇ ਉਹਦਾ ਕੈਰੀਅਰ ਖਰਾਬ ਹੋ ਜਾਂਦਾ ਭਾਜੀ।
ਹੂੰ। ਹੂੰ।
ਸੱਟ ਇੱਕ ਨਹੀਂ, ਮੇਰੇ ਸੱਟਾਂ ਕਈ ਲੱਗੀਆਂ ਜੀ। ਪਹਿਲਾਂ ਬਾਂਹ ਟੁੱਟ ਗਈ, ਫਿਰ ਗਿੱਟੇ, ਫਿਰ ਮੋਢੇ, ਤੇ ਆ ਹੁਣ ਦੂਜੀ ਵਾਰਾਂ ਫੇਰ ਭਾਜੀ ਪਿੱਛੇ ਜੇ ਮੋਢੇ ਦਾ ਆਪਰੇਸ਼ਨ ਕਰਾਇਆ, ਅੱਠ ਨੌ ਮਹੀਨੇ ਹੋ ਗਏ ਆ, ਤੇ ਹੁਣ ਫੇਰ ਮੋਢੇ ਦਾ ਟੁੱਟ ਗਿਆ, ਪਿੱਛੇ ਪੰਦਰਾਂ ਜੂਨ ਦਾ ਫੇਰ ਮੋਢਾ ਟੁੱਟ ਗਿਆ। ਤੇ ਵੇਖੋ ਜੀ, ਇੱਕ ਇੱਕ ਚੀਜ਼ ਮੈਂ ਵੇਖੀ ਆ ਵੀ ਜੇ ਕਿਸੇ ਮੈਚ 'ਚ ਕਿਸੇ ਤਗੜੇ ਪਲੇਅਰ ਦੇ ਮਾੜੀ ਜਿਹੀ ਝਰੀਟ ਆਈ ਹੁੰਦੀ ਨਾ, ਤੇ ਕਮੈਂਟਰ ਇੰਨੀ ਕੁ ਕਰਦੇ ਆ ਨਾ ਵੀ ਫਲਾਨੇ ਦੇ ਸੱਟ ਲੱਗ ਗਈ, ਫਲਾਨੇ ਦੇ ਲੱਗ ਗਈ ਆ।
ਹੂੰ।
ਤੇ ਮੇਰੇ ਉਦਣ ਮੋਢਾ ਨਿਕਲ ਗਿਆ ਤੇ ਮੇਰਾ ਕਿਸੇ ਕਮੈਂਟਰ ਨੇ ਜ਼ਿਕਰ ਨਹੀਂ ਕੀਤਾ ਭਾਜੀ। ਜੇ ਮੈਂ ਤਗੜਾ ਹੁੰਦਾ, ਚਲੋ ਘਰੋਂ ਮੈਂ ਤਗੜਾ ਹੁੰਦਾ, ਤੇ ਸਾਰਿਆਂ ਨੇ ਜੀ ਜੀ ਕਰਨੀ, ਫਲਾਨੇ ਦੇ ਸੱਟ ਲੱਗ ਗਈ, ਫਲਾਨੇ ਦੇ।
ਹੂੰ।
ਕਿਸੇ ਦੇ ਝਰੀਟ ਵੀ ਲੱਗ ਜਾਂਦੀ, ਪਹਿਲੀ ਗੱਲ ਤਾਂ ਚਲੋ ਮਹਾਰਾਜ ਕਿਸੇ ਦੇ ਸੱਟ ਲਾਵੇ ਨਾ, ਤੇ ਮੇਰੇ ਸੱਟ ਲੱਗ ਗਈ, ਮੇਰੀ ਕਿਸੇ ਪਲੇਅਰ ਨੇ ਨਹੀਂ ਹੈਲਪ ਕੀਤੀ, ਨਾ ਕਿਸੇ ਨੇ ਵਿੱਚ ਆਣ ਕੇ ਕਿਹਾ ਵੀ ਚੱਲ ਤੇਰਾ ਮੋਢਾ ਚੜਾ ਦਈਏ, ਤੇ ਨਾ ਕਿਸੇ ਕਮੈਂਟਰ ਨੇ ਬੋਲਿਆ ਮੇਰੇ ਬਾਰੇ ਵੀ ਹੈਪੀ ਦੇ ਸੱਟ ਲੱਗ ਗਈ ਆ ਜੀ, ਇਹਦੀ ਕੋਈ ਮਦਦ ਕੀਤੀ ਜਾਵੇ।
ਹੂੰ। ਹੂੰ। ਹੂੰ।
ਬਸ ਇਹ ਜਿਹੜੇ ਕਮੈਂਟਰ ਆ ਜਿੰਨੇ ਵੀ ਹੈਗੇ, ਮੈਂ ਤੇ ਇਹ ਵੇਖਿਆ ਵਾ ਵੀ ਬਸ ਇਹ ਪਾਲਸ਼ ਮਾਰਦੇ ਤਗੜਿਆਂ ਦੀ ਭਾਜੀ, ਤਗੜੇ ਪ੍ਰਮੋਟਰ ਦੀ ਪਾਲਸ਼ ਮਾਰਨੀ ਆ, ਤਗੜੇ ਪਲੇਅਰ ਦੀ ਪਾਲਸ਼ ਮਾਰਨੀ। ਬਸ ਜਿਹੜੇ ਇਹਨਾਂ ਨੇ ਦਸ ਬਾਰਾਂ ਪਲੇਅਰ ਵੱਡੇ ਵੱਡੇ ਆ, ਉਹਨਾਂ ਦਾ ਹੀ ਨਾਂ ਲਈ ਜਾਣਾ। ਜੇ ਕੋਈ ਮਾੜੇ ਪਲੇਅਰ ਜਾਂ ਨੰਬਰ ਲਿਆਉਂਦਾ ਵਧੀਆ, ਉਹਦਾ ਨਾਂ ਨਹੀਂ ਲੈਣਾ, ਤੇ ਜੇ ਕਿਸੇ ਮਾੜੇ ਦੇ ਸੱਟ ਲੱਗ ਜਾਂਦੀ ਆ ਤੇ ਉਹਦਾ ਨਾਂ ਨਹੀਂ ਲੈਣਾ ਇਹਨਾਂ।
ਤਾਂ ਜਿਹੜੇ ਕਬੱਡੀ ਨੂੰ ਸਪੋਰਟ ਕਰਦੇ ਨੇ, ਉਹਨਾਂ ਸਪੋਰਟਰਾਂ ਨੇ ਵੀ ਜਾਂ ਜਿਹੜੇ ਖਿਡਾਰੀ ਸੀ ਤੁਹਾਡੇ ਨਾਲ, ਉਹਨਾਂ ਨੇ ਵੀ ਹੈਪੀ ਦੀ ਬਾਂਹ ਨਹੀਂ ਫੜੀ ਫਿਰ?
ਨਹੀਂ ਜੀ ਨਹੀਂ, ਖਿਡਾਰੀ ਕਿਸੇ ਨੇ ਨਹੀਂ ਆਪਾਂ ਨੂੰ, ਸਗੋਂ ਮੰਨੇ ਭਾਲ ਨੂੰ ਮੈਂ ਖੇਡਿਆ ਹਰ ਮੰਨੇ ਦਾ ਫੋਨ ਆਇਆ ਮੈਨੂੰ ਸ਼ਾਮੀ, ਉਹ ਤੇ ਉਦਣ ਗਿਆ ਨਹੀਂ, ਉਹ ਵਿਚਾਰਾ ਠੀਕ ਨਹੀਂ ਉਦਣ ਤੇ ਉਹਦਾ ਪੇਟ ਖਰਾਬ ਹੋ ਗਿਆ, ਤੇ ਉਹਦਾ ਰਾਤ ਫੋਨ ਆਇਆ, ਕਹਿੰਦੇ ਕੀ ਗੱਲ ਸੱਟ ਲੱਗ ਗਈ ਆ?
ਹੂੰ
ਤੇ ਮੈਂ ਕਿਹਾ ਭਲਵਾਨ ਜੀ ਆਹ ਚੱਕਰ ਬਣਿਆ, ਮੈਂ ਕਿਹਾ ਏਦਾਂ ਖੇਡਦਿਆਂ ਸੱਟ ਲੱਗ ਗਈ। ਤੇ ਉਹਨੇ ਸਗੋਂ ਮੈਨੂੰ ਕਿਹਾ, ਕਹਿੰਦਾ ਇਹਨਾਂ ਕੋਈ ਹੈਲਪ ਕੀਤੀ ਤੇਰੀ ਕਿ ਨਹੀਂ? ਤੇ ਮੈਂ ਇੰਨਾ ਕਿਹਾ, ਮੈਂ ਭਲਵਾਨ ਜੀ ਜਿਹੜੇ ਪੈਸੇ ਉਹਨਾਂ ਨੇ ਟੀਮ ਤੋਂ ਦਿੱਤੇ, ਉਹ ਆਂਦਾ ਜੇ ਹੋਰ ਦੋ ਤਿੰਨ ਹਜ਼ਾਰ ਵੱਧ ਦੇ ਦਿੰਦੇ ਤੇ ਕੀ ਹੋਣ ਲੱਗਾ ਸੀ।
ਹੂੰ
ਸਗੋਂ ਮੰਨਾ ਭਾ ਆਪਣੇ ਨਾਲ ਸ਼ੁਰੂ ਤੋਂ ਵਧੀਆ ਰਿਹਾ ਲਾਲਪੁਰੀਆ, ਤੇ ਉਹ ਬੰਦਾ ਸਾਨ ਹੈ, ਆਪਾਂ ਤੇ ਇੱਜ਼ਤ ਵੀ ਉਹਦੀ ਕਰਦੇ ਹਾਂ ਭਾਜੀ।
ਹੂੰ ਹੂੰ ਤਾਂ ਘਰ ਦੇ ਹਾਲਾਤ ਵੇਖਿਆ ਵੀ ਕਮਰੇ ਜਿਹੜੇ ਉੱਤੋਂ ਬਾਲੇ ਜਿਹੜੇ ਟੁੱਟੇ ਆ, ਘਰ ਦੇ ਹਾਲਾਤਾਂ ਬਾਰੇ ਵੀ ਜ਼ਰੂਰ ਦੱਸਿਓ ਜੀ।
ਘਰ ਦੇ ਹਾਲਾਤ ਭਾਜੀ ਤੁਹਾਨੂੰ ਪਤਾ ਹੀ ਆ, ਜਦੋਂ ਸੌ ਮੰਨ ਲਓ ਹੁਣ ਬਰਸਾਤਾਂ ਚਾਲੂ ਹੋ ਜਾਂਦੀਆਂ ਵਾ, ਅੱਗੇ ਤਰਪਾਲ ਬੰਨੀ ਦੀ ਆ ਥੱਲੇ, ਜਦੋਂ ਮੀਂਹ ਪੈਣ ਡਿਆ ਪੈਂਦਾ, ਕਿਉਂਕਿ ਮੀਂਹ ਹਾਲੇ ਮਾੜਾ ਜਿਹਾ ਪੈਂਦਾ ਤੇ ਪਹਿਲਾਂ ਚੋਣ ਡੈ ਪੈਂਦੇ ਆ, ਫਿਰ ਤਰਪਾਲ ਬੰਨੀ ਦੀ ਆ, ਉੱਤੇ ਦੀ ਮਿੱਟੀ ਤਾਂ ਨਹੀਂ ਜ਼ਿਆਦਾ ਪਾਈ ਦੀ ਕਿ ਬਾਲੇ ਮਾੜੇ ਆ, ਵੀ ਇਹ ਨਾ ਵੇ ਟੁੱਟ ਕੇ ਰਾਤ ਨੂੰ ਥੱਲੇ ਸੁੱਤੇ ਹੋਈਏ ਤੇ ਥੱਲੇ ਆ ਜਾਈਏ।
ਹੂੰ ਹੂੰ ਹੂੰ
ਇਸ ਕਰਕੇ ਵੀ ਘਰ ਦੇ ਹਾਲਾਤ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੈ ਜੀ।
ਤਾਂ ਹੈਪੀ ਕੱਦਗਿੱਲ ਕਿੱਥੋਂ ਤੱਕ ਪਹੁੰਚ ਸਕਦਾ ਹੈ, ਇਹਦੇ ਕਿੱਥੋਂ ਤੱਕ ਖੇਡ ਮਾਂ ਖੇਡ ਕਬੱਡੀ ਪਹੁੰਚਾ ਸਕਦਾ ਹੈ?
ਦੇਖੋ ਜੀ, ਮਹਾਰਾਜ ਨੇ ਜਜ਼ਬਾ ਤੇ ਬਹੁਤ ਦਿੱਤਾ, ਬਹੁਤ ਹਿੰਮਤ ਦਿੱਤੀ ਆ। ਜਿੰਨੀਆਂ ਸੱਟਾਂ ਭਾਜੀ ਮੇਰੇ ਲੱਗੀਆਂ ਨਾ, ਮੈਂ ਇਹ ਸੋਚਦਾ ਕਿ ਮੇਰੀ ਥਾਂ ਤੇ ਕੋਈ ਹੋਰ ਹੁੰਦਾ, ਜਾਂ ਤੇ ਉਹ ਅਮਲੀ ਬਣ ਜਾਂਦਾ ਤੇ ਜਾਂ ਹੁਣ ਨੂੰ ਖੁਦ ਖੁਸ਼ੀ ਕਰ ਜਾਂਦਾ।
ਹੂੰ ਹੂੰ ਹੂੰ
ਚਲੋ ਮੈਂ ਇੰਨਾ ਸ਼ੁਕਰਗੁਜ਼ਾਰ ਕਰਦਾ ਬਾਬਾ ਦੀਪ ਸਿੰਘ ਜੀ ਦਾ ਕਿ ਮੈਂ ਮਾੜੀ ਸੰਗਤ 'ਚ ਨਹੀਂ ਪਿਆ, ਤੇ ਜਜ਼ਬਾ ਇੰਨਾ ਕਿ ਜੇ ਕੋਈ ਆਪਣੀ ਹੈਲਪ ਕਰਦਾ ਨਾ ਭਾਜੀ, ਤੇ ਆਪਾਂ ਹਾਲੇ ਵੀ ਦਸ ਸਾਲ ਆਪਣੀ ਮਿਹਨਤ ਕਰ ਸਕਦੇ ਹਾਂ ਤੇ ਕਿਸੇ ਨਾ ਕਿਸੇ ਮਕਾਮ ਤੇ ਪਹੁੰਚ ਸਕਦੇ।
ਹੂੰ
ਮੰਨ ਲਓ ਜਿੱਥੋਂ ਮੈਂ ਡਿੱਗਾ, ਜਿਵੇਂ ਮੈਂ ਟੀ ਸੀ ਤੋਂ ਡਿੱਗਾ ਹਾਂ ਭਾਜੀ, ਦੋ ਹਜ਼ਾਰ ਗਿਆਰਾਂ 'ਚ ਪੂਰਾ ਸਿਰਾ ਬੰਬ ਮਤਲਬ ਪਲੇਅਰ ਬਣ ਗਿਆ, ਉੱਥੋਂ ਡਿੱਗਾ ਵਾਂ, ਤੇ ਮੇਰੀ ਇਹ ਹੈਗੀ ਕਿ ਮੈਂ ਉੱਥੇ ਪਹੁੰਚਣਾ ਵਾਂ।
ਹੂੰ ਤਾਂ ਆਪਣਾ ਮੋਬਾਈਲ ਨੰਬਰ ਵੀ ਸਾਂਝਾ ਕਰ ਦਿਓ ਦਰਸ਼ਕਾਂ ਨਾਲ।
ਮੋਬਾਇਲ ਨੰਬਰ ਹੈਗਾ ਜੀ ਨੜਿਨਵੇਂ ਇੱਕ ਬਵੰਜਾ ਇਕਵੰਜਾ ਅੱਠ ਸੌ ਦਸ, ਨੜਿਨਵੇਂ ਇੱਕ ਬਵੰਜਾ ਇਕਵੰਜਾ ਅੱਠ ਸੌ ਦਸ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਧੰਨਵਾਦ ਜੀ, ਜਿਨ੍ਹਾਂ ਨੇ ਤੁਸੀਂ ਮੈਨੂੰ ਫੋਨ ਕਰਕੇ ਕੰਮ ਤੋਂ ਤੇ ਇੱਥੇ ਸੱਦਿਆ, ਤੇ ਚਲੋ ਮੈਂ ਤੁਹਾਡੇ ਨਾਲ ਆਪਣੀ ਗੱਲਬਾਤ ਸਾਂਝੀਆਂ ਕੀਤੀਆਂ ਜੀ।
ਇਹ ਸੀ ਹੈਪੀ ਕੱਦਗਿੱਲ, ਤੇ ਮੈਂ ਇੱਕ ਵਾਰੀ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰਾਂ ਵਿਖਾਈਆਂ ਜਾਣ। ਹੈਪੀ ਪਹਿਲਵਾਨ ਕੱਦਗਿੱਲ ਦਾ ਵਿਸ਼ੇਸ਼ ਸਨਮਾਨ ਜਿਹੜੀਆਂ ਵੱਡੀਆਂ ਵੱਡੀਆਂ ਸ਼ੀਲਡਾਂ ਨਾਲ ਹੋ ਚੁੱਕਾ ਹੈ, ਪਰ ਕਿਸੇ ਨੇ ਇਸ ਵੀਰ ਦੀ ਬਾਂਹ ਜਿਹੜੀ ਨਹੀਂ ਫੜੀ, ਕਿਉਂਕਿ ਸਪੋਰਟਰ ਜਿੱਥੇ ਕਰੋੜਾਂ ਰੁਪਈਆਂ ਦੀ ਕਬੱਡੀ ਹੋ ਗਈ ਆ ਤੇ ਸਪੋ- ਗੱਡੀਆਂ, ਟਰੈਕਟਰਾਂ, ਬੁਲਟ ਮੋਟਰਸਾਈਕਲਾਂ ਨਾਲ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਇਹ ਗਰੀਬ ਘਰੋਂ ਹੋਣ ਕਰਕੇ ਇਸ ਪਰਿਵਾਰ ਦੀ ਜਾਂ ਇਸ ਖਿਡਾਰੀ ਦੀ ਮਦਦ ਨਹੀਂ ਕੀਤੀ ਗਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾਨੀ ਵੀਰ ਕੋਲੇ ਵੀਡੀਓ ਪਹੁੰਚੇ, ਜਿਹੜਾ ਇਸ ਵੀਰ ਦੀ ਬਾਂਹ ਫੜ ਕੇ ਇਹਨੂੰ ਫੇਰ ਕਬੱਡੀ ਦੀ ਗਰਾਊਂਡ ਵਿੱਚ ਲੈ ਆਵੇ, ਕਿਉਂਕਿ ਹੁਣ ਹੈਪੀ ਕਬੱਡੀ ਤੋਂ ਦੂਰ ਹੋ ਕੇ ਸਿਰਫ ਦਿਹਾੜੀਆਂ ਲਾਉਣ ਲਈ ਮਜਬੂਰ ਆ। ਤੁਸੀਂ ਦੇਖਦੇ ਰਹੋ Scroll Punjab. ਮੈਂ ਹਾਂ ਜਸਵੀਰ ਸਿੰਘ ਛੀਨਾ, tarn taran.